ਆਹ ਵੀਡੀਓ ਵੇਖਿਓ ਇੱਕ ਵਾਰੀ।
ਹੂੰ ਤੁਸੀਂ ਤੁਸੀਂ ਮਤਲਬ ਰਿਹਾ ਨਹੀਂ ਗਿਆ ਘਰ ਬੈਠਿਆਂ ਤੋਂ ਵੇਖ ਕੇ ਪਤਾ ਲੱਗਾ।
ਰਿਹਾ ਨਹੀਂ ਗਿਆ। ਕਰ ਤਾਂ ਕੁਝ ਨਹੀਂ ਸਕਦੇ, ਮੈਂ ਤਾਂ ਬਹੁਤ ਬਹੁਤ ਛੋਟਾ ਜਿਹਾ ਇਨਸਾਨ ਆ, ਮੈਂ ਤਾਂ ਕੀ ਹੋਈ ਕਰ ਸਕਦੀ ਹਾਂ, ਲੇਕਿਨ ਉਹੀ ਹੈ ਕਿ ਸ਼ਾਇਦ ਰੱਬ ਸੁਣ ਲੈ। ਮੈਂ ਘਰ ਘਰ ਬੈਠੇ ਵੀ ਮੈਂ ਪਰੇਸ਼ਾਨ ਸੀ, ਹਸਬੈਂਡ ਲੈ ਆਏ ਬਸ ਵੀ ਨਹੀਂ, ਉਹਨਾਂ ਨੂੰ ਲੱਗਿਆ ਕਿ ਨਹੀਂ, ਅਮ, ਇਹਨੂੰ ਇੱਕ ਵਾਰੀ ਜਾਣਾ ਚਾਹੀਦਾ ਉੱਥੇ।
ਹੂੰ।
ਤੇ ਇਹਨਾਂ ਨੇ ਇਮੀਡੀਏਟ ਗੱਡੀ ਗੱਡੀ ਕਹਿੰਦੇ ਨਹੀਂ ਜਾ ਕੇ ਆਨੇ, ਚੱਲ ਦੇਖ ਕੇ ਆਈਏ। ਮੈਂ ਕਿਹਾ ਉੱਥੇ ਮਿਲਣ ਤਾਂ ਕਿਸੇ ਨੂੰ ਦੇਣਾ ਨਹੀਂ, ਉਹ ਤਾਂ ਵੱਡੇ ਵੱਡੇ ਲੋਕਾਂ ਨੂੰ ਨਹੀਂ ਮਿਲਣ ਦੇ ਰਹੇ।
ਹੂੰ।
ਕਹਿੰਦੇ ਚੱਲ ਕੋਈ ਨਹੀਂ, ਤੇਰੇ ਮਨ ਦੀ ਤਸੱਲੀ ਲੈ ਕੇ ਚੱਲਦਾ।
ਹੂੰ। ਅਸੀਂ ਕਰੀਏ ਕੋਸ਼ਿਸ਼, ਤੁਸੀਂ ਅੰਦਰ ਜਾ ਸਕਦੇ ਹੋ ਤਾਂ।
ਅਰਦਾਸ ਕਰੋ ਵੀਰੇ ਕਿ ਠੀਕ ਹੋ ਜਾ।
ਹੂੰ।
ਇਹੋ ਜਿਹੇ ਇਹੋ ਜਿਹੇ ਕਲਾਕਾਰਾਂ ਦੀ ਸਾਨੂੰ ਬਹੁਤ ਲੋੜ ਹੈ, ਖਾਸ ਕਰ ਪੰਜਾਬ ਨੂੰ, ਜਿਹੜਾ ਸਿਰਫ ਪੰਜਾਬੀਅਤ ਨੂੰ ਪ੍ਰਮੋਟ ਕਰਨ ਦੀਆਂ ਗੱਲਾਂ ਤਾਂ ਦੁਨੀਆ ਕਰਦੀ ਹੈ। ਮੈਂ ਵੀ ਘਰ ਬੈਠੀ ਕਰਦੀ ਆ, ਪੰਜਾਬ ਉੱਥੇ ਜਾ ਰਿਹਾ, ਇੱਧਰ ਜਾ ਰਿਹਾ, ਲੇਕਿਨ ਜੋ ਐਕਚੁਅਲ ਚ ਪੰਜਾਬ ਨਾਲ ਖੜਾ ਨਾ, ਉਹਨੂੰ ਬੋਲਣ ਦੀ ਲੋੜ ਨਹੀਂ ਪੈਂਦੀ।
ਹੂੰ। ਹੂੰ।
ਉਹਦੇ ਕੰਮ ਦੱਸਦੇ ਆ, ਜਿਹਦਾ ਕੰਮ ਬੋਲਦਾ ਹੈ।
ਹੂੰ। ਹੂੰ।
ਕੋਈ ਵੀਰੇ ਨੇ ਇਹੋ ਜਿਹੀ ਇੰਟਰਵਿਊ ਕਿਸਾਨੀ ਅੰਦੋਲਨ ਚ ਨੇਮ ਫੇਮ ਲਈ ਨਹੀਂ ਦਿੱਤੀ। ਇਨਫੈਕਟ ਉਹਨਾਂ ਜਿਹੜੇ ਲੋਕ ਕੰਮ ਕਰਦੇ ਆ ਨਾ, ਉਹਨਾਂ ਨੂੰ ਨੇਮ ਫੇਮ ਸਾਡੇ ਵਰਗਿਆਂ ਦੀ ਲੋੜ ਹੀ ਨਹੀਂ ਹੈਗੀ।
ਹੂੰ। ਹੂੰ।
ਭੀੜ ਉਹਨਾਂ ਦੇ ਪਿੱਛੇ ਆਪੇ ਲੱਗ ਜਾਂਦੀ ਕੋਈ।